ਹਾਂਜੀ ਬਾਈ ਜੀ, ਅਸੀਂ ਪਹੁੰਚੇ ਹਾਂ ਬਾਈ sidhu moosewala ਦੀ ਸਮਾਧ ਤੇ। ਇੱਥੇ ਇੱਕ ਆਪਾਂ ਨੂੰ ਭੈਣਾਂ ਮਿਲੀਆਂ, ਇਹਨਾਂ ਨੂੰ ਪੁੱਛਦੇ ਹਾਂ ਕਿੱਥੋਂ ਆਏ ਹੋ। ਭੈਣ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਗੰਗਾ ਨਗਰ ਤੋਂ ਵੀਰੇ।
ਗੰਗਾ ਨਗਰ ਤੋਂ?
ਹਾਂਜੀ।
ਰਾਜਸਥਾਨ ਤੋਂ?
ਹਾਂਜੀ।
ਅੱਛਾ, ਕਿੰਨਵੀਂ ਵਾਰ ਆਏ ਇੱਥੇ ਤੁਸੀਂ?
ਮੈਂ ਤਾਂ ਦੂਜੀ ਵਾਰ, ਇਹ ਪਹਿਲੀ ਵਾਰ ਆਏ ਹਾਂ।
ਅੱਛਾ ਅੱਛਾ।
ਹਾਂਜੀ।
ਤੇ ਤੁਹਾਡੀ ਇੱਥੇ ਕੋਈ ਰਿਸ਼ਤੇਦਾਰੀ ਹੈ ਕਿ ਵੈਸੇ ਹੀ ਆਏ ਹੋ ਤੁਸੀਂ?
ਨਹੀਂ, ਵੈਸੇ ਮਿਲਣ ਵੀ ਆਏ, ਸਾਡੀ ਰਿਸ਼ਤੇਦਾਰੀ ਵੀ ਹੈ ਭੈਣ।
ਅੱਛਾ, ਇੱਥੇ ਮੂਸੇ?
ਹਾਂਜੀ।
ਅੱਛਾ, ਠੀਕ ਹੈ। ਮੂਸੇ ਕਿ ਮਾਨਸਾ?
ਮਾਨਸਾ।
ਮਾਨਸਾ ਰਹਿੰਦੇ ਆ, ਠੀਕ ਆ। ਦੇਖ ਲਓ ਭਰਾਵੋ, ਇੰਨਾ ਜਜ਼ਬਾ ਹੈ।
ਦੇਖੋ ਬਾਈ, ਬਾਈ ਨੂੰ ਪਿਆਰ ਕਰਨ ਵਾਲੇ ਬੰਦੇ ਹਨਾ, ਦੂਰੋਂ ਦੂਰੋਂ ਆਉਂਦੇ ਆਗੇ, ਆਏ ਆਗੇ ਦੇਖਣ।
ਬਹੁਤ ਜ਼ਿਆਦਾ ਪਿਆਰ ਕਰਦੇ ਆ ਵੀਰੇ। ਇਹ ਗੜਸਾਣੇ ਤੋਂ ਆਏ ਆ।
ਸਾਰਿਆਂ ਦਾ ਧੰਨਵਾਦ ਆ।
ਗੜਸਾਣਾ ਕਹਾਂ ਰਹਿ ਜਾਂਦਾ ਹੈ ਗੜਸਾਣਾ?
ਹਰਿਆਣੇ ਚ ਹੈ।
ਹਰਿਆਣੇ ਚ ਗੜਸਾਣੇ ਤੋਂ ਆਏ ਨਾ ਇਹ। ਭੈਣ ਜੀ, ਤੁਸੀਂ ਗੰਗਾ ਨਗਰ ਤੋਂ?
ਹਾਂਜੀ।
ਤੁਸੀਂ ਗੰਗਾ ਨਗਰ, ਠੀਕ ਹੈ। ਉਹ ਭੈਣ ਜੀ ਮਾਨਸਾ ਤੋਂ ਆਏਗੇ।
ਤੋਂ ਕਹਾਂ ਹੈ ਘੜਸਾਣਾ।
ਹਾਂਜੀ।
ਬੀਕਾਨੇਰ ਦਾ।
ਦੇਖੋ ਹਨਾ ਕਿੰਨਾ ਮੋਹ ਹੈ।
ਦੇਖੋ ਬਾਈ, ਕਿੰਨਾ ਹਨਾ ਮੋਹ ਆ ਬਾਈ ਦਾ, ਇੰਨੀ ਦੂਰੋਂ ਦੂਰੋਂ ਬਾਈ ਨੂੰ ਮਿਲਣ ਆਉਂਦੇ ਆ। ਕਾਸ਼ ਅੱਜ ਬਾਈ ਜਿਉਂਦਾ ਹੁੰਦਾ ਤਾਂ ਗੱਲ ਕੁਝ ਹੋਰ ਹੋਣੀ ਸੀਗੀ। ਤੇ ਭੈਣਾਂ ਦਾ ਧੰਨਵਾਦ ਕੀਤਾ ਜਾਂਦਾ ਜੋ ਬਾਈ ਦੇ ਸਮਾਧ ਤੇ ਪਹੁੰਚੀਆਂ।
ਨਾਲੇ ਤੁਸੀਂ ਐਂ ਤੁਸੀਂ ਗੁਰਦੀਪ ਐਂ ਵੀ ਸਮਝ ਦੇਖੋ, ਉੱਤੋਂ ਸੂਰਜ ਕਿੱਥੇ ਹੈ?
ਦੇਖ ਲਓ।
ਹਾਂ, ਗਰਮੀ ਦੇਖੋ।
ਕਿੱਥੇ ਹੈ? 1:30 1:45 ਦਾ ਟਾਈਮ ਹੋਇਆ ਪਿਆ ਗਾ, ਪੂਰੀ ਗਰਮੀ ਦੇ ਵਿੱਚ।
ਪੂਰੀ ਗਰਮੀ ਚ ਬੁਰਾ ਹਾਲ। ਸਵੇਰੇ 4 ਵਜੇ ਦੇ ਚੱਲੇ ਹੋਏ ਆ ਅਸੀਂ ਤਾਂ।
ਦੇਖੋ, ਸਵੇਰੇ 4 ਵਜੇ ਦੇ ਚੱਲੇ ਹੋਏ ਨੇ।
ਅੱਛਾ, ਸਵੇਰੇ 4 ਵਜੇ ਦੇ ਚੱਲੇ ਹੋਏ ਨਾ ਇੱਥੇ ਸਿਰਫ ਬਾਈ ਜੀ ਦੇ ਦਰਸ਼ਨ ਕਰਨ ਦੀ ਖਾਤਰ, ਹਨਾ। ਤੇ ਚਲੋ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਸਾਡੇ ਪੰਜਾਬ ਦੇ ਵਿੱਚ, ਸ਼ੁਕਰੀਆ ਤੁਹਾਡਾ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਮੈਂ ਤੁਹਾਡਾ ਗੋਰਖਾ ਮਾਨ ਡਿੱਖਾਂ ਵਾਲਾ, ਸਤਿ ਸ਼੍ਰੀ ਅਕਾਲ।
ਗੁਰਦੀਪ ਮਾਨ ਡਿੱਖਾਂ ਵਾਲਾ ਜੀ, ਧੰਨਵਾਦ।